ਤੁਸੀਂ ਦੇਖ ਰਹੇ ਹੋ ਪ੍ਰੈਸ 5024 ਸਾਡੀ ਮੀਡੀਆ ਟੀਮ ਅੱਜ ਨਿਹਾਲ ਸਿੰਘ ਵਾਲਾ ਬੱਚ ਪਹੁੰਚੀ ਆ ਜਿਵੇਂ ਤੁਹਾਨੂੰ ਪਤਾ ਹੀ ਪਿਛਲੇ ਦਿਨੀ ਸੋਕਮਰ ਨਾਮ ਦਾ ਪਿੰਡ ਲਹਾਰਾ ਵਿੱਚ 8 7 ਸਾਲ ਦੇ ਬੱਚੇ ਦਾ ਕਤਲ ਹੋਇਆ ਸੀਗਾ ਉਹਦੇ ਵਿੱਚ ਪੁਲਿਸ ਨੇ ਅੱਜ ਕਾਤਲਾਂ ਨੂੰ ਕਾਬੂ ਕਰਕੇ ਅੱਡੀਕੇ ਕੀਤਾ ਥੋੜੇ ਟਾਈਮ ਬਾਅਦ ਕਰਾਂਗੇ ਖਲਾਸਾ ਕਿ ਪੁਲਿਸ ਨੇ ਕਿਦਾਂ ਟਰੇਸ ਕਰਕੇ ਕਿੱਥੋਂ ਬੰਦੇ ਕਾਬੂ ਕੀਤੇ ਆ ਥੋੜੇ ਟਾਈਮ ਸਮੇਵਾਦ ਡੀਐਸਪੀ ਸਾਹਿਬ ਬਦਨੀਕਲਾਂ ਤੋਂ ਪਹੁੰਚਣ ਆਲੇ ਤੇ ਸਰਦਾਰ ਅਚਚੂ ਅਮਰਜੀਤ ਸਿੰਘ ਜੀ ਉਹਨਾਂ ਨਾਲ ਕਰਦਿਆਂ ਗੱਲਬਾਤ ਤੇ ਕਿੱਥੋਂ ਬੰਦੇ ਡ੍ਰੇਸ ਹੋਏ ਕਿੱਥੋਂ ਬੰਦੇ ਫੜੇ ਕਿਵੇਂ ਫੜੇ ਕੀ ਖਲਾਸੇ ਹੋ ਰਹੇ ਆ ਥੋੜੀ ਟਾਈਮ ਬਾਅਦ ਦੇਰ ਬਾਅਦ ਤੁਹਾਨੂੰ ਦਪਾਉਣੇ ਆ ਅਪਡੇਟ ਤੁਸੀਂ ਜੁੜੇ ਰਹੋ ਪ੍ਰੈਸ ਕਾ 24 ਨਾਲ ਜੱਟ ਸਾਬ ਪਿਛਲੇ ਇੱਕ ਹਫ਼ਤੇ ਤੋਂ ਜਿਹੜਾ ਇੱਕ ਲਹਾਰੇ ਦਾ ਕੇਸ ਸੰਜਿਆ ਹੋਇਆ ਕੀ ਅਪਡੇਟ ਹੈ ਜੀ ਇਹ ਪਿੱਛੇ ਲਹਾਰੇ ਪਿੰਡ ਦਾ ਇੱਕ ਬੱਚਾ ਸੀਗਾ ਸੁਖਮਨ ਉਹ ਉਹਦੇ ਫਾਦਰ ਦੀ ਪਹਿਲਾਂ ਤਿੰਨ ਸਾਲ ਪਹਿਲਾਂ ਮੌਤ ਹੋ ਗਈ ਸੀ ਉਹਦੀ ਮਾਂ ਸੀ ਵੀਰਪਾਲ ਕੌਰ ਉਹ ਉਹਨੂੰ ਲੈ ਕੇ ਆ ਤੇ ਬੱਚੇ ਨੂੰ ਤੇ ਜਿਹੜਾ ਬਰਨਾਲਾ ਦਾ ਪਿੰਡ ਬਖਤਖੜੜ ਸੀ ਉੱਥੇ ਚਲੀ ਗਈ ਸੀ ਉੱਥੇ ਫਿਰ ਉਸ ਤੋਂ ਬਾਅਦ ਉਹ ਉਹਨੂੰ ਅੱਗੇ ਕਿਤੇ ਉਹਦੇ ਵਿਆਹ ਦਿੱਤਾ ਗਿਆ ਉਹਨੂੰ ਲੰਗਵਾਲ ਦੇ ਕੋਲੇ ਮੰਡੇਰ ਪਿੰਡ ਦੇ ਵਿੱਚ ਤੇ ਬੱਚੇ ਦੀ ਮੌਤ ਹੋਣ ਤੋਂ ਬਾਅਦ ਉਹ ਬੱਚੇ ਦੀ ਜਿਹੜੀ ਡੈੱਡ ਬੋਡੀ ਸੀਗੀ ਉਹ ਨਹਾਰਾ ਪਿੰਡ ਦੇ ਜਿਹੜਾ ਉਹ ਬੰਦੇ ਸੂਏ ਕੋਲੇ ਛੱਡ ਦਿੱਤੀ ਸੀਗੀ ਤੇ ਉਹ ਦੋ ਤਰੀਕ ਨੂੰ ਸਾਨੂੰ ਰਾਤ ਨੂੰ ਸੂਚਨਾ ਮਿਲਣ ਤੇ ਉਹ ਡੈੱਡ ਬੋਡੀ ਏਸੀ ਲੈ ਕੇ ਹਸਪਤਾਲ ਤੇ ਤਾਂ ਉਹਦੀ ਕਾਰ ਵੀ ਕੀਤੀ ਸੀ ਤਾਂ 4 ਤਰੀਕ ਨੂੰ ਉਹਨਾਂ ਦੀ ਮਾਤਾ ਨੂੰ ਲੱਭ ਕੇ ਉਹਦੇ ਬਿਆਨ ਦੇ ਉੱਤੇ ਹੀ ਕਤਲ ਦਾ ਪਰਚਾ ਦਰਜ ਕੀਤਾ ਸੀਗਾ ਤੇ ਕੱਲ ਸਾਨੂੰ ਜਿਹੜਾ ਉਹ ਸੂਚਨਾ ਮਿਲੀ ਸੀ ਵੀ ਇਹ ਦੇ ਦੋਸ਼ੀ ਨੇ ਇਸ ਕੇਸ ਦੇ ਜਿਹੜੀ ਵੀਰਪਾਲ ਕੌਰ ਆ ਜਿਹੜੀ ਬਖਤਖੜ ਵਿਆਹੀ ਹੋਈ ਆ ਤੇ ਉਹਦੇ ਘਰ ਵਾਲਾ ਸਰਜੀਤ ਸਿੰਘ ਇਹ ਦੋਨੇ ਇਥੋਂ ਆਪਦੀ ਗ੍ਰਿਫਤਾਰੀ ਤੋਂ ਡਰ ਕੇ ਛੁਪ ਕੇ ਤੇ ਉਹ ਰਾਜਸਥਾਨ ਦੇ ਜਿਹੜਾ ਬੀਕਾਨੇਰ ਜ਼ਿਲ੍ਹੇ ਦੇ ਪਿੰਡ ਖਾਜੂਵਾਲ ਦੇ ਵਿੱਚ ਜਾ ਕੇ ਆਪਦੇ ਕਿਸੇ ਰਿਸ਼ਤੇਦਾਰੀ ਦੇ ਵਿੱਚ ਉਹਨਾਂ ਨੇ ਪਨਾਹ ਲਈ ਸੀ ਉਹਨਾਂ ਦੀ ਸੂਚਨਾ ਮਿਲਣ ਤੇ ਅਸੀਂ ਜਿਹੜਾ ਚੌਕੀਚਾਰ ਸਾਡੇ ਵਜੀ ਅਸੀਂ ਪ੍ਰੀਤਮ ਸਿੰਘ ਤੇ ਪੁਲਿਸ ਪਾਰਟੀ ਨੂੰ ਉੱਥੇ ਭੇਜਿਆ ਤੇ ਇਹਨਾਂ ਨੇ ਬੜੀ ਸੂਝਬੂਝ ਦੇ ਨਾਲ ਉੱਥੇ ਬਗਾਨੇ ਜ਼ਿਲ੍ਹੇ ਦੇ ਵਿੱਚ ਜਾ ਕੇ ਉੱਥੇ ਦੀ ਲੋਕਲ ਪੁਲਿਸ ਦੀ ਮਦਦ ਲੈ ਕੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗ੍ਰਿਫਤਾਰ ਕਰਕੇ ਲਿਆ ਕੇ ਅੱਜ ਅਸੀਂ ਕੋਰਟ ਦੇ ਵਿੱਚ ਉਹਨੂੰ ਪੇਸ਼ ਕਰਕੇ 3 ਦਿਨ ਦਾ ਪੁਲਸ ਰਮਾਂਡ ਹਾਸਲ ਕੀਤਾ ਤੇ ਇਹਨਾਂ ਦੀ ਜੀ ਅੱਗੇ ਵਜੀਦ ਪੁੱਛਗਿੱਛ ਕਰਾਂ ਸਰ ਇਕਨੋਮੀਆ ਦੋ ਲੇਡੀ ਸੀ ਇਹ ਕਨਫਿਊਜ਼ਰ ਵੀ ਜਿਹੜੀ ਲੋਕਾਂ ਦੀ ਜ਼ਰੂਰ ਜ਼ਰੂਰ ਕਰਨੀ ਹੈ ਇਹ ਕਨਫਿਊਜ਼ਨ ਦੇਖੋ ਇੱਕੋ ਨਾਲ ਜਾਂ ਦੋ ਲੇਡੀ ਨੇ ਇੱਕ ਲੇਡੀ ਜਿਹੜੀ ਹੈ ਉਹਦੇ ਪੇਕੇ ਜਿੱਥੇ ਹੈਗੇ ਹਨ ਲੋਹਾਰੇ ਹੈਗੇ ਆ ਜਿਹੜੀ ਬਖਤਖਦ ਪਿੰਡ ਚ ਵਸਾਈ ਹੈ ਉਹਦਾ ਨਾਮ ਵੀਰਪਾਲ ਕੌਰ ਵੀ ਦੋਸ਼ੀ ਹੈ ਤੇ ਦੂਸਰੀ ਜਿਹੜੀ ਲੇਡੀ ਵੀਰਪਾਲ ਕੌਰ ਆ ਉਹਦੇ ਪੇਕੇ ਕੋਟਕਪੂਰੇ ਕੋਲੇ ਆ ਉਹ ਉਹ ਇਸ ਪਿੰਡ ਦੀ ਨੂੰਹ ਹੈ ਲੋਹਾਰੇ ਉਹ ਮੈਰਡ ਹੈ ਇਹ ਬੱਚੇ ਦੀ ਮਾਂ ਉਹਦਾ ਨਾਮ ਵੀਰਪਾਲ ਕੌਰ ਸਾਡੀ ਮਦਈਮ ਕਦਮ ਦ ਪੋਸਟਮਾਰਟਮ ਦੀ ਐਗਜ਼ੈਕਟ ਰਿਪੋਰਟ ਕੀ ਹੈ ਜੀ ਕਿਸ ਕਾਰਨ ਜਿਹੜੀ ਡੈਥ ਹੋਈ ਕੇ ਪੋਸਟਮਾਰਟਮ ਦੇ ਵਿੱਚ ਜਿਹੜਾ ਉਹ ਬੜਾ ਕਲੀਅਰ ਹੈ ਵੀ ਇਹਦੇ ਪੇਟ ਦੇ ਵਿੱਚ ਸੱਟਾਂ ਲੱਗਣ ਕਰਕੇ ਇਹਦੇ ਜਿਹੜੇ ਵਾਈਟਲ ਪਾਰਟ ਸੀ ਲੰਗਸ ਵਗੈਰਾ ਉਹ ਡੈਮੇਜ ਹੋ ਗਏ ਤੇ ਉਹਦਾ ਕਰਕੇ ਜਿਹੜਾ ਇਹਦੀ ਉਹ ਡੈਥ ਹੋਈ ਥੈਂਕ ਯੂ ਸੋ ਮਚ ਲਾਹੇ ਉਹ ਟ੍ਰੋਲੀ ਜੋ ਕੰਮ ਇਸ ਕੇਸ ਨੂੰ ਲੈ ਕੇ ਲੋਕਾਂ ਪਰਤੇ ਬਹੁਤ ਗੁੱਸਾ ਆਇਆ ਗਿਆ ਜੀ ਵੀ ਇਸ ਥੋਪਮ ਚਿੰਗ ਦੇ ਖਾਤਮ ਨੂੰ ਲੈ ਕੇ ਅ ਲੋਕਾਂ ਵਿੱਚ ਵੀ ਬਹੁਤ ਗੁੱਸਾ ਭਰਿਆ ਸੀ ਬਰਸਪਰਦੀ ਤੇ ਕੀ ਪੁਲਸ ਪਾਰਟੀ ਨੇ ਇੰਨੇ ਟਾਈਮ ਬਾਅਦ ਪਰਚੋਰ ਕੀਤੀ ਤੇ ਕੀ ਕਹਿਣਾ ਚਾਹੁੰਦੇ ਸਰ ਦੇਖੋ ਜੇ ਤੁਸੀਂ ਮੈਨੂੰ ਸਵਾਲ ਕਰ ਰਹੇ ਹੋ ਇਹਦੇ ਬਾਰੇ ਮੈਂ ਤੁਹਾਨੂੰ ਕਲੀਅਰ ਕਰ ਦੇਣਾ ਚਾਹੁੰਦਾ ਵੀ ਲੋਹਾਰੇ ਪਿੰਡ ਦੀ ਇਹ ਲੇਡੀ ਵੀਰਪਾਲ ਕੌਰ ਸੀਗੀ ਜਿਹਦੇ ਬੱਚਾ ਦੀ ਜੈ ਡੈਥ ਹੋਈ ਹੈ ਉਹ ਸਾਡੀ ਮਦਦਈ ਹੈ ਪਹਿਲਾਂ ਸਾਨੂੰ ਮਦਦਈ ਲੱਭਣ ਦੇ ਵਿੱਚ ਹੀ ਬੜੀ ਮੁਸ਼ਕਲ ਆਈ ਲੋਹਾਰੇ ਪਿੰਡ ਦੇ ਇਹਨਾਂ ਦੇ ਵਾਰਸਾਂ ਨੂੰ ਨਹੀਂ ਸੀ ਪਤਾ ਵੀ ਸਾਡੀ ਲੜਕੀ ਕਿੱਥੇ ਹੈ ਉਹਨੂੰ ਲੱਭਣ ਉਹਨੂੰ ਲੱਭਣ ਵਾਸਤੇ ਸਾਇੰਸੀ ਪੂਰੀ ਏਨਰਜੀ ਲਾ ਕੇ ਉਹਨੂੰ ਉਹਨੂੰ ਟ੍ਰੇਸ ਕੀਤਾ ਉਹਨੂੰ ਟ੍ਰੇਸ ਕਰਨ ਤੋਂ ਬਾਅਦ ਅਸੀਂ ਉਹਦਾ ਬਿਆਨ ਲੱਕਿਆ ਅਸੀਂ ਕਾਰਵਾਈ ਕੀਤੀ ਉਸ ਤੋਂ ਬਾਅਦ ਜਿਹੜੀ ਲੋਕਾਂ ਦੇ ਗੁੱਸੇ ਦੀ ਗੱਲ ਹੈ ਇੱਕ ਮਿੰਟ ਲਈ ਵੀ ਪੁਲਿਸ ਨੇ ਕੋ ਢਲ ਨਹੀਂ ਕੀਤੀ ਕਤਲ ਦਾ ਪਰਦਾ ਦੱਜ ਕਰਕੇ ਦੋਸ਼ੀਆਂ ਦੀ ਤਲਾਸ਼ ਕੀਤੀ ਉਹਦੇ ਨੇ ਦੋਸ਼ੀ ਨੇ ਦੋਸ਼ੀ ਆਪ ਦੀ ਗ੍ਰਿਫਤਾਰੀ ਤੋਂ ਬਚਣ ਲਈ ਜਿਹੜਾ ਦੂਸਰੀਆਂ ਸਟੇਟਾਂ ਦੇ ਵਿੱਚ ਚਲੇ ਗਏ ਇੰਨਾ ਨਾ ਸੀ ਗੱਲ ਕੀਤੀ ਸੀ ਪਰ ਬਹੁਤ ਸਾਰੇ ਪਰਿਵਾਰ ਵਾਲੇ ਬੰਦਿਆਂ ਨੂੰ ਜਦੋਂ ਕਿਸੇ ਦੇ ਬੱਚੇ ਦੀ ਡੈਥ ਹੋ ਜਾਂਦੀ ਹੈ ਉਹਨੂੰ ਸੋਚਦਾ ਨਹੀਂ ਹੁੰਦਾ ਕੋਈ ਜਿਹੜੇ ਉੱਪਰਲੇ ਬੰਦੇ ਨੇ ਕੁਝ ਆਪਣੀਆਂ 14ਾਂ ਚ ਮਕਾਉਣ ਵਾਸਤੇ ਇਹੇ ਜਿਹੇ ਕੰਮ ਕਰਦੇ ਨੇ ਜਿਹੜੇ ਕਿ ਕਿਸੇ ਦੀ ਕਿਸੇ ਦੀ ਲਾਸ਼ ਤੇ ਸਿਆਸਤ ਨਹੀਂ ਕਰਨ ਚਾਹੀਦੀ ਇਹ ਮਾੜੀ ਗੱਲ ਹੈ ਪਰ ਚਲੋ ਉਹਨਾਂ ਲੋਕਾਂ ਦਾ ਹਰ ਇੱਕ ਦਾ ਆਪਣਾ ਆਪਣਾ ਲਾਈਫ ਸਟਾਈਲ ਹੁੰਦਾ ਸਾਨੂੰ ਉਹਦੇ ਨਾਲ ਕੋਈ ਨਹੀਂ ਹੈ ਅਸੀਂ ਸਾਡੀ ਆਪਣੀ ਡਿਊਟੀ ਕੀਤੀ ਹੈ ਅਸੀਂ ਉਹ ਲਾਸ਼ ਦੇ ਜਿਹੜੇ ਕਾਤਲ ਸੀਗੇ ਉਹਨਾਂ ਨੂੰ ਲੱਭਣਾ ਸੀ ਅਸੀਂ ਹਰ ਟੰਗਾ ਨਾ ਗਿਆਨਕ ਟੰਗਾ ਨਾਲ ਟੈਕਨੀਕਲ ਵੇਨ ਅਸੀਂ ਦੇਖੀ ਉਹਨਾਂ ਨੂੰ ਅਸੀਂ ਟਰੇਸ ਕੀਤਾ ਤੇ ਅਸੀਂ ਹੁਣ ਵੀ ਆਪਦੀ ਡਿਊਟੀ ਕਰ ਰਹੇ ਹਾਂ ਜੀ ਆਪਦੇ ਉਹਨਾਂ ਨੂੰ ਫੜ ਕੇ ਤੇ ਉਹਨਾਂ ਨੂੰ ਜਿਹੜਾ ਸਜ਼ਾ ਸਜ਼ਾਵਾਂ ਦਵਾਵਾਂਗੇ ਜੋ ਜਿਹੜੇ ਇਹਦੇ ਕੰਮ ਕਰਨ ਵਾਲੇ ਨੇ ਉਹਨਾਂ ਨੇ ਪਾਸੇ ਹਟ ਜਾਣਾ ਹੁੰਦਾ ਮਨ ਜੇ ਕਿਸੇ ਦੇ ਦਰਦ ਵਿੱਚ ਚਾਉਣਾ ਤਾਂ ਉਹਨੂੰ ਆਪਣੇ ਦੁੱਖੀ ਸਮਝ ਕੇ ਆਉਣਾ ਚਾਹੀਦਾ ਨਾ ਕਿ ਉਹ ਕੋਈ ਪੁਲਿਸ ਦੇ ਕੰਮ ਨੂੰ ਰਿਕਵਰਟ ਬਣਨਾ ਚਾਹੀਦਾ ਸਾਨੂੰ ਮੈਨੂੰ ਇਹ ਉਮੀਦ ਹੈ ਵੀ ਜੇ ਕਿਤੇ ਧਰਨੇ ਵਗੈਰਾ ਨਾ ਲੱਗਦੇ ਤੇ ਅਸੀਂ ਇੱਕ ਦੋ ਦਿਨ ਪਹਿਲਾਂ ਉਹਨਾਂ ਨੂੰ ਦੋਸ਼ੀਆਂ ਫੜ ਲੈਣਾ ਸੀ ਕਿਉਂਕਿ ਸਾਡੀ ਪੁਲਿਸ ਪਾਟੀਆਂ ਭੇਜਣ ਚ ਜਾ ਜਿਵੇਂ ਦੇਖਿਆ ਜੀ ਤੁਸੀਂ ਸਾਰੇ ਲੋਕਾਂ ਨੇ ਕਹੀ ਤਾਂ ਦੇਖ ਕਿ ਡਿਪਟੀ ਸੁਭਾ 6 ਵਜੇ ਕਤਲ ਆਲੇ ਤੈਨ ਸੁਭਾ 6 ਵਜੇ ਉੱਥੇ ਪਹੁੰਚ ਗਏ ਸੀ ਫਿਰ ਜਾ ਕੇ ਮਡੇਰ ਕਲਾ ਤੋਂ ਉਹਨਾਂ ਦੀ ਜੋ ਬੱਚੇ ਦੀ ਮਾਂ ਸੀ ਉਹਨੂੰ ਵੀ ਟਰੈਕ ਕਰਕੇ ਲੱਗੇ ਬਿਲਕੁਲ ਮੈਂ ਤੁਹਾਨੂੰ ਦੱਸ ਰਿਹਾ ਵੀ ਇਹਨਾਂ ਦੇ ਪਰਿਵਾਰ ਚੋਂ ਕਿਸੇ ਨੂੰ ਵੀ ਆਪਣੀ ਧੀ ਬਾਰੇ ਨਹੀਂ ਸੀ ਪਤਾ ਵੀ ਉਹ ਕਿੱਥੇ ਆ ਅਸੀਂ ਉਹ ਕਿ ਇੱਥੋਂ ਜਾ ਕੇ ਮੈਂ ਤੇ ਐਸ ਐਚ ਓ ਨਿਹਾਲ ਸਿੰਘ ਵਾਲਾ ਅਮਰਜੀਤ ਸਿੰਘ ਅਸੀਂ ਦੋਨੇ ਜਾ ਕੇ ਇਹਨਾਂ ਦੇ ਪਿੰਡ ਆਏ ਇੱਥੋਂ ਪਿੰਡਾਂ ਦੇ ਬੰਦੇ ਲੈ ਫਿਰ ਅਸੀਂ ਨਾਲ ਜਾ ਕੇ ਬਖਤਖੜ ਗਏ ਬਖਤਖੜ ਦੇ ਲੋਕ ਇਕੱਠੇ ਕੀਤੇ ਉੱਥੋਂ ਫਿਰ ਅੱਗੇ ਇੱਥੇ ਲੜਕੀ ਦਾ ਪਤਾ ਕੀਤਾ ਫਿਰ ਉੱਥੋਂ ਜਾ ਕੇ ਗੱਡੀ ਭੇਜ ਕੇ ਨੂੰ ਬੁਲਾਇਆ ਸਰ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦਾ ਕਿ ਕੋਈ ਵੀ ਜਦੋਂ ਸੰਵੇਦਨਸ਼ੀਲ ਮੁੱਦਾ ਹੁੰਦਾ ਤਾਂ ਪਬਲਿਕ ਇਹ ਚਾਹੁੰਦੀ ਕਿ ਜਲਦੀ ਤੋਂ ਜਲਦੀ ਇਹ ਦਾਸ ਨੇ ਸ਼ੁਰੂ ਹੋਵੇ ਪਬਲਿਕ ਨੂੰ ਚਾਹੀਦਾ ਵੀ ਪੁਲਿਸ ਦੀ ਜਿਹੜੀ ਉਹ ਮਦਦ ਕਰੇ ਸਹਿਨਸ਼ੀਲਤਾ ਤੋਂ ਕੰਮ ਲਵੇ ਜੇਕਰ ਕਿਤੇ ਕਤਾਈ ਹੋਣੀ ਤਾਂ ਅਸੀਂ ਬੈਠੇ ਹਾਂ ਮੇਥੋਂ ਸੀਨੀਅਰ ਅਫਸਰ ਬੈਠੇ ਆ ਉਹਨਾਂ ਨੂੰ ਜਾ ਕੇ ਮਿਲ ਕੇ ਗੱਲ ਕਰਨੀ ਚਾਹੀਦੀ ਹੈ ਮਤਲਬ ਮੇਰਾ ਇਹ ਰਸਤਾ ਠੀਕ ਨਹੀਂ ਹੈਗਾ ਵੀ ਜੇਕਰ ਦੇ ਨਾਲ ਸਰ ਘਟਨਾ ਤੋਂ ਤੁਰੰਤ ਬਾਅਦ ਇਹ ਧਰਨਾ ਲਾ ਦਿੱਤਾ ਜਾਂਦਾ ਹੈ ਜੀ ਮਤਲਬ ਪਹਿਲਾਂ ਪੁਲਿਸ ਦੀ ਜਿਹੜੀ ਕਾਰਵਾਈ ਨੂੰ ਦੇਖਣ ਤੋਂ ਪਹਿਲਾਂ ਹੀ ਜਿਹੜੀ ਐਕਸ਼ਨ ਲੈ ਲੈ ਜਾਂਦਾ ਹੈ ਮੇਰਾ ਖਿਆਲੇ ਬਹੁਤ ਘੱਟ ਹੈ ਮੈਂ ਜਦੋਂ ਇੱਥੇ ਆਇਆ ਕਦੀ ਇਸ ਤਰ੍ਹਾਂ ਦੀ ਨੌਕਰੀ ਨਹੀਂ ਆਈ ਤੁਸੀਂ ਵੀ ਅਕਸਰ ਮੈਨੂੰ ਮਿਲਦੇ ਰਹਿੰਦੇ ਹੋ ਤੇ ਇਹ ਹੁਣੇ ਇਹ ਹੋਇਆ ਪਹਿਲੀ ਵਾਰੀ ਅਕਸਰ ਉੱਥੇ ਮੈਨੂੰ ਇਹ ਲੱਗਿਆ ਵੀ ਥੋੜੀ ਜਿਹੀ ਸਿਆਸਤ ਜ਼ਿਆਦੀ ਸੀਗੀ ਪਰ ਉੱਥੇ ਹੰਦਰ ਦੀ ਲੋਕਾਂ ਨੂੰ ਘੱਟ ਸੀ ਇਹ ਹੋਣਾ ਨਹੀਂ ਚਾਹੀਦਾ